ਭਰਮੌਰ ਦੇ ਵਿੱਚ ਮੋਟਰਸਾਈਕਲ ਨੂੰ ਰਸਤਾ ਦਿੰਦੇ ਹੋਏ ਗੱਡੀ ਜਿਹੜੀ ਉਹ ਖੱਡ ਦੇ ਵਿੱਚ ਡਿੱਗੀ ਅਤੇ ਜਿਸ ਦੇ ਵਿੱਚ ਪਠਾਨਕੋਟ ਦੇ ਤਿੰਨ ਲੋਕਾਂ ਦੀ ਮੌਤ ਹੋ ਗਈ। ਹਿਮਾਚਲ ਪ੍ਰਦੇਸ਼ ਦੇ ਚੰਬਾ ਜ਼ਿਲ੍ਹੇ ਦੇ ਭਰਮੌਰ ਦੇ ਵਿੱਚ ਹੋਏ ਇੱਕ ਸੜਕ ਹਾਦਸੇ ਦੇ ਵਿੱਚ ਪਠਾਨਕੋਟ ਦੀਆਂ ਦੋ ਔਰਤਾਂ ਸਮੇਤ ਤਿੰਨ ਮੌਤਾਂ ਹੋ ਗਈਆਂ ਤੇ ਜਦ ਕਿ 10 ਲੋਕ ਜ਼ਖਮੀ ਹੋ ਗਏ। ਹਾਦਸਾ ਬੁੱਧਵਾਰ ਸਵੇਰੇ 9 ਵਜੇ ਦੇ ਕਰੀਬ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਨੇਹਾ ਵਾਸੀ ਪਠਾਨਕੋਟ, ਦੀਕਸ਼ਾ ਵਾਸੀ ਪਟੇਲ ਚੌਂਕ ਪਠਾਨਕੋਟ, ਲਾਡੀ ਉਰਫ ਸੰਤ ਸਰੂਪ ਵਾਸੀ ਪਟੇਲ ਚੌਂਕ ਪਠਾਨਕੋਟ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਖਮੀਆਂ ਦੀ ਪਹਿਚਾਣ ਆਰਤੀ ਪਤਨੀ ਸੰਤ ਸਰੂਪ ਵਾਸੀ ਪਠਾਨਕੋਟ, ਮਾਨਵ ਪੁੱਤਰ ਅਸ਼ੋਕ ਕੁਮਾਰ ਵਾਸੀ ਸ਼ਾਹ ਕਲੋਨੀ ਗਾਂਧੀ ਚੌਂਕ ਪਠਾਨਕੋਟ, ਵਿਵੇਕ ਕੁਮਾਰ ਪੁੱਤਰ ਪਪਨ ਸ਼ਹੀਨ ਵਾਸੀ ਕਰਨਾਵਾਸ ਜ਼ਿਲ੍ਹਾ ਬੁੰਦੇਲ ਸ਼ਹਿਰ, ਸੌਰਵ ਪੁੱਤਰ ਸੁਮਨ ਕੁਮਾਰ ਨਿਵਾਸੀ ਡਾਕ ਘਰ ਪਟੇਲ ਚੌਂਕ ਪਠਾਨਕੋਟ, ਰਕੇਸ਼ ਪੁੱਤਰ ਨੇਕ ਰਾਮ ਵਾਸੀ ਪੋਸਟ ਆਫਿਸ ਪਟੇਲ ਚੌਂਕ ਪਠਾਨਕੋਟ, ਵਿਸ਼ਾਲ ਕੁਮਾਰ ਵਾਸੀ ਪਠਾਨਕੋਟ, ਸ਼ਿਖਾ ਪੁੱਤਰ ਰਾਜਕੁਮਾਰ ਵਾਸੀ ਪਠਾਨਕੋਟ, ਰਾਹੁਲ ਕੁਮਾਰ ਪੁੱਤਰ ਵਾਸੀ ਬਲਜੀਤ ਗੁਲਾਟੀ ਢਾਂਗੂ ਪੀਰ ਪਠਾਨਕੋਟ, ਅਸ਼ੀਸ਼ ਪੁੱਤਰ ਗੁੱਡੂ ਵਾਸੀ ਪਿੰਡ ਭਟਣੀ ਪੋਸਟ ਆਫਿਸ ਸੈਂਡੋ ਜ਼ਿਲ੍ਹਾ ਹਰਦੋਈ ਉੱਤਰ ਪ੍ਰਦੇਸ਼ ਅਤੇ ਗੌਰਵ ਪੁੱਤਰ ਰਕੇਸ਼ ਕੁਮਾਰ ਵਾਸੀ ਪਠਾਨਕੋਟ ਵਜੋਂ ਹੋਈ ਹੈ। ਦੇਰ ਸ਼ਾਮ ਮ੍ਰਿਤਕਾਂ ਦੀਆਂ ਜਿਹੜੀਆਂ ਲਾਸ਼ਾਂ ਹੈ ਉਹ ਪਠਾਨਕੋਟ ਨਹੀਂ ਪੁੱਜੀਆਂ ਸਨ। ਬੁੱਧਵਾਰ ਦੁਪਹਿਰ ਜਿਵੇਂ ਹੀ ਰਿਸ਼ਤੇਦਾਰਾਂ ਨੂੰ ਹਾਦਸੇ ਦੀ ਸੂਚਨਾ ਮਿਲੀ ਤਾਂ ਉਹ ਚੰਬਾ ਦੇ ਲਈ ਰਵਾਨਾ ਹੋ ਗਏ ਤੇ ਇਲਾਕੇ ਦੇ ਰਹਿਣ ਵਾਲੇ ਲੋਕਾਂ ਨੇ ਦੱਸਿਆ ਕਿ ਫਿਲਹਾਲ ਹਿਮਾਚਲ ਤੋਂ ਆਏ ਅਧਿਕਾਰੀਆਂ ਨੇ ਰਿਸ਼ਤੇਦਾਰਾਂ ਨੂੰ ਹੀ ਦੱਸਿਆ ਕਿ ਹਾਦਸੇ ਦੇ ਕਾਰਨ ਇਹ ਸਾਰੇ ਜ਼ਖਮੀ ਹੋਏ ਨੇ। ਮੁਹੱਲਾ ਪਟੇਲ ਚੌਂਕ ਦੇ ਲੋਕਾਂ ਨੇ ਦੱਸਿਆ ਕਿ ਸਾਰੇ ਲੋਕ ਮੰਗਲਵਾਰ ਸਵੇਰੇ 8 ਵਜੇ ਪਠਾਨਕੋਟ ਤੋਂ ਮਨੀ ਮਹੇਸ਼ ਦੇ ਦਰਸ਼ਨਾਂ ਦੇ ਲਈ ਰਵਾਨਾ ਹੋਏ ਸਨ ਅਤੇ ਰਸਤੇ ਦੇ ਵਿੱਚ ਭਾਰੀ ਟ੍ਰੈਫਿਕ ਹੋਣ ਦੇ ਕਾਰਨ ਅਸੀਂ ਮੰਗਲਵਾਰ ਰਾਤ ਭਰਮੌਰ ਵਿਖੇ ਰੁਕੇ ਅਤੇ ਬੁੱਧਵਾਰ ਸਵੇਰੇ ਭਰਮੌਰੀ ਮਾਤਾ ਦੇ ਦਰਸ਼ਨਾਂ ਦੇ ਲਈ ਰਵਾਨਾ ਹੋਏ ਅਤੇ ਭਰਮੌਰ ਤੋਂ ਹੀ ਟਾਟਾ ਸੁਮੋ ਕੀਤੀ ਸੀ। ਭਰਮੌਰ ਭਰਮਾਨੀ ਮਾਤਾ ਸੜਕ ਤੇ ਘੜੂਆਂ ਨੇੜੇ ਜਦੋਂ ਵਾਹਨ ਚਾਲਕ ਨੇ ਮੋਟਰਸਾਈਕਲ ਸਵਾਰ ਨੂੰ ਪਾਸ ਦੇਣ ਦੀ ਕੋਸ਼ਿਸ਼ ਕੀਤੀ ਤਾਂ ਗੱਡੀ ਅਚਾਨਕ ਬੇਕਾਬੂ ਹੋ ਕੇ ਪਲਟ ਗਈ ਅਤੇ ਖਾਈ ਦੇ ਵਿੱਚ ਜਾ ਡਿੱਗੀ। ਹਾਦਸੇ ਦੀ ਸੂਚਨਾ ਮਿਲਦੇ ਹੀ ਸਥਾਨਕ ਲੋਕਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਜਿਹੜਾ ਰਾਹਤ ਅਤੇ ਬਚਾਅ ਕਾਰਜ ਜਿਹੜੇ ਸ਼ੁਰੂ ਕਰ ਦਿੱਤੇ ਅਤੇ ਹਾਦਸੇ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਤੇ ਹਾਦਸੇ ਤੋਂ ਬਾਅਦ ਨੇਹਾ ਦੀਕਸ਼ਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਲਾਡੀ ਉਰਫ ਸੰਤ ਸਵਰੂਪ ਵਾਸੀ ਪਟੇਲ ਚੌਂਕ ਪਠਾਨਕੋਟ ਹਸਪਤਾਲ ਲਿਜਾਂਦੇ ਸਮੇਂ ਉਸ ਦੀ ਵੀ ਮੌਤ ਹੋ ਗਈ। ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪੁਲਿਸ ਨੇ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਭਰਮੌਰ ਹਸਪਤਾਲ ਪਹੁੰਚਾਇਆ ਅਤੇ ਚਾਰ ਗੰਭੀਰ ਜ਼ਖਮੀਆਂ ਨੂੰ ਭਰਮੌਰ ਹਸਪਤਾਲ ਤੋਂ ਮੈਡੀਕਲ ਕਾਲਜ ਚੰਬਾ ਦੇ ਲਈ ਰੈਫਰ ਕਰ ਦਿੱਤਾ ਗਿਆ। ਡੀਸੀ ਚੰਬਾ ਮੁਕੇਸ਼ ਰੇਪਸਵਾਲ ਨੇ ਦੱਸਿਆ ਹੈ ਕਿ ਪੁਲਿਸ ਨੇ ਕੇਸ ਦਰਜ ਕਰਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੋਸਟਮਾਰਟਮ ਤੋਂ ਬਾਅਦ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ।